ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਪਾਰਟੀ ਵੇਅਰ ਸੂਟ ਨੇ ਜੀ। ਹੁਣ ਤਕਰੀਬਨ ਇੱਕ ਹਫਤਾ ਤੁਹਾਨੂੰ ਅਸੀਂ ਪਾਰਟੀ ਵੇਅਰ ਹੀ ਸੂਟ ਦਵਾਂਗੇ ਤੇ ਇੱਕ ਦੋ ਸੂਟ ਤੁਹਾਨੂੰ ਅਸੀਂ ਮਤਲਬ ਕਿ ਐਦਾਂ ਦੀ ਵੀਡੀਓ ਲੈ ਕੇ ਆਵਾਂਗੇ ਜਿਹੜੇ ਅਸੀਂ ਡਿਸਕਾਊਂਟ ਤੇ ਵਿੰਟਰ ਵਾਲੇ ਸੂਟ ਕੱਢ ਰਹੇ ਹਾਂ, ਜਿੱਦਾਂ ਵੈਲਵਟ ਦੇ ਸੂਟ ਹੋ ਗਏ ਤੇ ਕੁਛ ਇੱਕ ਹੋਰ ਵਿੰਟਰ ਵਾਲੇ ਨਾ। ਇਹ ਹਫਤਾ ਫੁੱਲ ਇੰਟਰਸਟਿਡ ਹੈ, ਤੁਸੀਂ ਦੇਖਣ ਵਾਲੇ ਮਤਲਬ ਕਿ ਬਣੋ ਤੇ ਸੂਟ ਖਰੀਦਣ ਵਾਲੇ ਬਣੋ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਦਿਖਾਵਾਂਗੇ। ਪ੍ਰਾਈਸ ਬਹੁਤ, ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਫੁੱਲ ਪਾਰਟੀ ਵੇਅਰ ਸੂਟ ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਵਿੱਚ ਮਿਲਣਗੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਜੋ ਵੀ ਤੁਹਾਨੂੰ ਇਸ ਵੀਡੀਓ 'ਚੋਂ ਪਸੰਦ ਆਇਆ ਸੂਟ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਉਸ ਦੀ ਵੀ ਫੋਟੋ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਦਿਖਾਉਂਦੇ ਹਾਂ ਹਰੇਕ ਏਜ ਵਾਸਤੇ ਸੂਟ, ਤੁਸੀਂ ਸਟਿਚ ਕਰਵਾ ਕੇ ਪਾਓ ਜਾਂ ਗਿਫਟ ਦਿਓ ਸੂਟਾਂ ਨੂੰ, ਕਿਉਂਕਿ ਹੁਣ ਚੱਲਦੇ ਨੇ ਜੀ ਵੈਡਿੰਗ ਸੀਜ਼ਨ। ਤੇ ਲੁੱਕ ਬਹੁਤ ਪਿਆਰੀ ਹੈ ਸਾਰੇ ਸੂਟਾਂ ਦੀ, ਰੈਡੀ ਕਰਵਾਏ ਹੋਏ ਸੂਟ ਨੇ। ਤੁਸੀਂ ਇਹ ਸੂਟ ਸੈੱਟ ਵਾਈਜ਼ ਲੈਣੇ ਨੇ, ਅਸੀਂ ਤੁਹਾਡੇ ਲਈ ਉਹ ਵੀ ਦੁਬਾਰਾ ਬਣਵਾ ਦਾਂਗੇ, ਠੀਕ ਹੈ। ਤੇ ਹਾਂਜੀ, ਕੁਛ ਨਵਾਂ ਦੇਣ ਜਾ ਰਹੇ ਹਾਂ ਤੁਹਾਨੂੰ। ਸਟੱਫ ਇੰਨਾ ਕੁ ਜ਼ਿਆਦਾ ਫਾਈਨ ਆ, ਤੁਸੀਂ ਇਹ ਸਟੱਫ ਫਸਟ ਵਾਰੀ ਪਾਓਗੇ। ਤੇ ਇਹ ਹੈਗਾ ਜੀ ਸ਼ਿਮਰ ਦਾ ਬਿਲਕੁਲ ਸੌਫਟ ਵਾਲਾ ਸਟੱਫ ਤੇ ਨਾਲ ਹੈਗਾ ਇਹ ਹੈਂਡ ਵਰਕ ਇਹਦੇ, ਠੀਕ ਹੈ ਜੀ। ਹਲਕੀ ਜਿਹੀ ਸ਼ਾਈਨ ਆ ਸਟੱਫ ਦੇ ਵਿੱਚ, ਪਾਉਣ ਤੋਂ ਬਾਅਦ ਫੁੱਲ ਸਰਦਾਰੀ ਜਿਹਾ ਟੇਸਟ ਆਏਗਾ ਸੂਟ ਦਾ, ਬਹੁਤ ਸੋਹਣੀ ਲੁੱਕ ਆਏਗੀ। ਪਹਿਲਾਂ ਤਾਂ ਡਿਜ਼ਾਈਨ ਦੇਖ ਲਓ ਪ੍ਰਿੰਟ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਆ। ਸ਼ਿਮਰ ਦੀ ਸ਼ਰਟ ਆ ਜੀ। ਤੇ ਇਹ ਹੈਗਾ ਗੋਟਾ ਪੱਤੀ ਤੇ ਪਰਲਸ ਤੇ ਥ੍ਰੈਡ ਵਰਕ ਦੇ ਨਾਲ ਇਹਦਾ ਘੇਰਾ, ਠੀਕ ਹੈ। ਕਾਫੀ ਜ਼ਿਆਦਾ ਸੌਫਟ ਸਟੱਫ ਹੈ ਇਹ, ਬਿਲਕੁਲ ਸੌਫਟ ਆ। ਨਾਲ ਹੈਗੀਆਂ ਨੇ ਜੀ ਸਿਲਕ ਦੀਆਂ ਸਲਵਾਰਾਂ ਇਹਦੇ, ਮਹਿੰਦੀ ਕਲਰ ਦੀ ਸਲਵਾਰ ਆ ਤੇ ਪਿਓਰ ਦੇ ਰਹਿਣਗੇ ਦੁਪੱਟੇ, ਪਿਓਰ ਚਨੌਨ ਸ਼ਿਫੋਨ ਦੇ ਇੱਦਾਂ ਰਹਿਣਗੇ ਜੀ ਦੁਪੱਟੇ, ਠੀਕ ਹੈ। ਸੂਟ ਦੀ ਲੁੱਕ ਦੇਖੋ, ਬਿਲਕੁਲ ਅਲੱਗ ਜਿਹਾ ਹੋਏਗਾ, ਕਿਉਂਕਿ ਆਪਾਂ ਕਾਫੀ ਪਲੇਨ ਸੂਟਾਂ ਦਾ ਵੀ ਵਰਕ ਕਰਵਾਉਂਦੇ ਆ। ਇਹ ਜਿੱਦਾਂ ਫੰਕਸ਼ਨਾਂ ਦੇ ਵਿੱਚ ਕਾਫੀ ਕਾਫੀ ਦਿਨ ਹੁਣ ਲੰਮੇ ਫੰਕਸ਼ਨ ਚੱਲਦੇ ਆ, ਕੁਛ ਡਿਫਰੈਂਟ ਜਿਹੀ ਆਈਟਮਾਂ ਨੇ ਜੀ। 3500, ਇੱਕ ਮਿੰਟ, ਹਾਂਜੀ, 3580 ਇਸ ਸੂਟ ਦਾ ਪ੍ਰਾਈਸ ਆ, ਠੀਕ ਹੈ ਜੀ। 3580 ਪ੍ਰਾਈਸ ਆ। ਤੇ ਇਹਦੇ ਕਲਰ ਆਪਸ਼ਨ ਦਿੰਨੇ ਆ, ਜਿਹੜੇ ਕਲਰ ਦਾ ਦੁਪੱਟਾ ਹੈ ਉਸੇ ਕਲਰ ਦੇ ਵਿੱਚ ਇਹਦੇ ਸਲਵਾਰ ਹੋਏਗੀ। ਕੁਛ ਅਲੱਗ ਜਿਹੀ ਚੀਜ਼ ਹੈ ਇਹ, ਹਰੇਕ ਏਜ ਵਾਸਤੇ ਆ।
ਠੀਕ ਹੈ ਜੀ, 3580 ਇਸ ਸੂਟ ਦਾ ਪ੍ਰਾਈਸ ਆ। ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇਹ ਵਾਲੇ ਸੂਟ ਦੀ ਮੈਨੂੰ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਅਸੀਂ ਰਿਪੀਟ ਸੈੱਟ ਤਿਆਰ ਕਰਵਾਏ ਆ। ਠੀਕ ਹੈ, ਇੱਕ ਸੂਟ ਮੈਂ ਤੁਹਾਨੂੰ ਇਹ ਵੀ ਦਿਖਾਉਂਦੀ ਆ। ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਕਾਫੀ ਸਾਰੇ ਕਲਰ ਦਿੱਤੇ ਸੀਗੇ ਤੇ ਹੁਣ ਇਹਦੇ ਵਿੱਚ ਸਿਰਫ ਚਾਰ ਹੀ ਕਲਰ ਬਣੇ ਨੇ ਜੀ। ਇਹ ਹੈਗਾ ਸਾਰਾ ਪਰਲਸ ਵਰਕ ਦੇ ਨਾਲ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਹੈਵੀ ਬਾਜੂ ਨੇ ਇਹਦੀਆਂ ਤੇ ਇਹ ਹੈਗਾ ਜੀ ਹੈਵੀ ਦੇ ਵਿੱਚ ਇਹਦਾ ਘੇਰਾ, ਮਤਲਬ ਫੁੱਲ ਗਰਲਿਸ਼ ਲੁੱਕ ਦਾ ਸੂਟ ਹੈ ਇਹ। ਕਲਰ ਵੀ ਬਹੁਤ ਸੋਹਣਾ ਹੈ। ਸ਼ਿਮਰ ਦੀ ਸ਼ਰਟ ਹੈ ਜੀ ਤੇ ਇਹਦੇ ਨਾਲ ਸਿਲਕ ਦੀ ਸਲਵਾਰ ਆ 3 ਮੀਟਰ ਦੀ। ਤੇ ਜਿਹੜਾ ਇਹਦਾ ਦੁਪੱਟਾ ਹੈ, ਉਹ ਹੈਗਾ ਦੇਖਣ ਵਾਲਾ ਚਨੌਨ ਸ਼ਿਫੋਨ ਦੇ ਉੱਪਰ। ਕੁਛ ਇਦਾਂ ਦੀ ਲੁੱਕ ਹੈਗੀ ਹੈ ਜੀ ਇਹਦੇ ਦੁਪੱਟੇ ਦੀ। ਦੇਖੋ ਦੁਪੱਟਾ ਫੋਰ ਸਾਈਡਡ ਵਰਕ ਦੇ ਨਾਲ, ਬਹੁਤ ਸੋਹਣਾ ਦੁਪੱਟਾ। ਠੀਕ ਹੈ, ਹੈਵੀ ਦੁਪੱਟਾ ਰਹੂਗਾ ਜੀ, ਹੈਵੀ ਸੂਟ ਆ। ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਹੈ। 5500 ਦਾ ਪੀਸ ਆ ਜੀ ਇਹ, 5500 ਇਸ ਸੂਟ ਦਾ ਪ੍ਰਾਈਸ ਆ। ਇਹ ਅਸੀਂ ਰਿਪੀਟ ਰੈਡੀ ਕਰਵਾਏ ਆ। ਠੀਕ ਹੈ ਜੀ, ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਆ ਜਾਂਦਾ ਥੋੜਾ ਗਾਜਰੀ ਜਿਹੀ ਟੋਨ ਦੇ ਉੱਪਰ, ਇਹ ਵੀ ਕਲਰ ਬਹੁਤ ਸੋਹਣਾ ਹੈ। ਕਲਰ ਇਹਦੇ ਵਿੱਚ ਚਾਰ ਨੇ। ਇਹ ਹੈਗਾ ਮਹਿੰਦੀ ਕਲਰ, ਇੱਕ ਹੈਗਾ ਪਰਪਲ ਕਲਰ। ਠੀਕ ਹੈ, ਚਾਰੋਂ ਹੀ ਕਲਰ ਨੇ ਜੀ। 5500 ਪ੍ਰਾਈਸ ਹੈ ਇਸ ਸੂਟ ਦਾ। ਹੈਵੀ ਦੁਪੱਟੇ ਦੇ ਨਾਲ ਫੁੱਲ ਗਰਲਿਸ਼ ਕਲਰ ਦੇ ਤੇ ਗਰਲਿਸ਼ ਲੁੱਕ ਦੇ ਸੂਟ ਨੇ। ਨੈਕਸਟ ਕੁਝ ਡਿਫਰੈਂਟ ਸਟਾਈਲ ਦਿਖਾਉਂਦੇ ਆ ਤੁਹਾਨੂੰ। ਸ਼ਿਮਰ ਦੀ ਲਾਈਨ ਵਾਲੀ ਹੈਗੀ ਹੈ ਜੀ ਸ਼ਰਟ। ਠੀਕ ਹੈ, ਬਹੁਤ ਪਿਆਰਾ ਪੀਸ ਆ। ਇਹ ਵੀ ਗਰਲਿਸ਼ ਲੁੱਕ ਤੇ ਰਹਿਣਗੇ ਜੀ ਸੂਟ। ਐਦਾਂ ਲਾਈਨ ਵਾਲੀ ਹੈਗੀ ਹੈ ਸ਼ਿਮਰ ਦੀ ਸ਼ਰਟ ਇਹਦੀ ਤੇ ਇਹ ਬਣਿਆ ਹੋਇਆ ਇਹਦਾ ਘੇਰਾ। ਘੇਰਾ ਟੋਟਲੀ ਹੈਂਡ ਵਰਕ ਦੇ ਨਾਲ ਆ, ਕੁੰਦਨ ਦਾ ਕੰਮ ਹੈ, ਦਬਕੇ ਦਾ ਕੰਮ ਹੈ। ਨਾਲ ਇਹ ਇਹਦੀ ਸਲਵਾਰ ਹੋ ਗਈ ਜੀ ਪਲੇਨ ਸਿਲਕ ਦੀ। ਚਨੌਨ ਸ਼ਿਫੋਨ ਦਾ ਦੁਪੱਟਾ ਜੀ, ਲੰਮਾ ਚੌੜਾ ਦੁਪੱਟਾ ਰਹੂਗਾ। ਠੀਕ ਹੈ ਜੀ, 3850 ਇਸ ਸੂਟ ਦਾ ਪ੍ਰਾਈਸ ਆ, 3850 ਪ੍ਰਾਈਸ ਆ ਜੀ। ਕਲਰ ਦੇਖ ਲਿਓ, ਬਹੁਤ ਸੋਹਣੇ ਸੋਹਣੇ ਕਲਰ ਨੇ। ਬੇਸ ਕਲਰ ਨਾਲ ਦੀ ਉਹ ਸਲਵਾਰ ਰਹੇਗੀ। ਇਹ ਹੈਗਾ ਪਰਪਲ ਕਲਰ। ਠੀਕ ਹੈ, ਇੱਕ ਹੈਗਾ ਔਰੇਂਜ ਕਲਰ। ਤੁਸੀਂ ਸੈੱਟ ਵਾਈਜ਼ ਲੈਣੇ ਨੇ ਜਾਂ ਸਿੰਗਲ ਸੂਟ ਲੈਣਾ, ਉਹ ਤੁਹਾਡੀ ਚੋਇਸ ਆ। 3850 ਦਾ ਸੂਟ ਹੈ ਜੀ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਬਲੈਕ ਮਿਲ ਜੂਗਾ। ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਆਏਗੀ। ਦੇਖੋ ਸੂਟ, ਬਹੁਤ ਪਿਆਰੇ ਸੂਟ ਹੈ ਜੀ। 3850 ਦਾ ਸੂਟ ਹੈ।
ਹਾਂਜੀ, ਨੈਕਸਟ ਸੂਟ ਹੈ ਜੀ ਸ਼ਿਮਰ ਦੇ ਉੱਪਰ, ਸ਼ਿਮਰ ਦਾ ਹੀ ਦੁਪੱਟਾ ਤੇ ਸਿਲਕ ਦੀ ਸਲਵਾਰ ਆ ਜੀ। ਪ੍ਰਾਈਸ ਸੁਣ ਕੇ ਰਹਿ ਜਾਓਗੇ ਹੈਰਾਨ। ਦੇਖੋ ਸੂਟ, ਠੀਕ ਹੈ ਜੀ। ਇੱਦਾਂ ਰਹੇਗਾ ਇਹਦਾ ਫਰੰਟ ਸਾਰਾ ਹੀ। ਇਹ ਹੈਗੀ ਸਿਲਕ ਦੀ ਸਲਵਾਰ ਤੇ ਦੁਪੱਟਾ ਨਾਲ ਸ਼ਿਮਰ ਦਾ ਹੀ ਰਹੂਗਾ, ਸ਼ਿਮਰ ਟੂ ਸ਼ਿਮਰ, ਘੱਟ ਪ੍ਰਾਈਸ ਦੇ ਵਿੱਚ। ਪ੍ਰਾਈਸ ਰਹੂਗਾ ਜੀ 3200 ਸੂਟ ਦਾ, 3200 ਸੂਟ ਦਾ ਪ੍ਰਾਈਸ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ। ਕਲਰ ਆਪਸ਼ਨ ਮਹਿੰਦੀ ਕਲਰ ਆ ਤੇ ਪਰਪਲ ਕਲਰ ਆ ਜੀ ਡਾਰਕ, ਇਹਦੇ ਵਿੱਚ ਡਾਰਕ ਹੀ ਚਾਰਟ ਆਏਗਾ ਤੇ ਇੱਕ ਹੈਗਾ ਰਾਣੀ ਜਿਹਾ ਸ਼ੇਡ, ਠੀਕ ਹੈ। ਸੇਮ ਹੀ ਕਲਰਾਂ ਦੇ ਵਿੱਚ ਡਿਜ਼ਾਈਨ ਚੇਂਜ ਹੋ ਜਾਏਗਾ, ਕਲਰ ਸੇਮ ਰਹਿਣਗੇ, ਪੈਟਰਨ ਸੇਮ ਰਹੂਗਾ ਡਿਜ਼ਾਈਨ ਦਾ, ਜਸਟ ਜਿਹੜੇ ਵਿੱਚ ਵਾਲਾ ਫੁੱਲ ਹੈ ਜੀ, ਫੁੱਲ ਦਾ ਡਿਜ਼ਾਈਨ ਚੇਂਜ ਹੋ ਜਾਏਗਾ। ਜਿੱਦਾਂ ਇਹਦੇ ਵਿੱਚ ਥੋੜਾ ਰੋਜ਼ੀ ਜਿਹਾ, ਇਹਦੇ ਵਿੱਚ ਇਦਾਂ ਤਿੰਨ ਫੁੱਲ ਵਾਲਾ ਡਿਜ਼ਾਈਨ ਆ, ਬਾਕੀ ਸਾਰਾ ਸੂਟ ਸੇਮ ਰਹੂਗਾ। ਦੁਪੱਟਾ ਵੀ ਸੇਮ ਫੋਰ ਸਾਈਡ, ਠੀਕ ਹੈ। ਕਲਰ ਆਪਸ਼ਨ ਵੀ ਸੇਮ ਰਹਿਣਗੇ ਤੇ ਪ੍ਰਾਈਸ ਰਹੂਗਾ ਸੂਟ ਦਾ 3200, 3200 ਦਾ ਸੂਟ ਆ ਤੇ ਸ਼ਿਪਿੰਗ ਲੱਗੇਗੀ ਜੀ ਅਲੱਗ ਤੋਂ। ਨੈਕਸਟ ਹੈਗਾ ਕਾਫੀ ਘੱਟ ਪ੍ਰਾਈਸ ਦੇ ਵਿੱਚ ਕਾਫੀ ਹੈਵੀ ਸੂਟ ਆ, ਔਰਗੈਂਜ਼ਾ ਦਾ ਸੂਟ ਆ ਜੀ, ਪਿਓਰ ਔਰਗੈਂਜ਼ਾ ਦਾ। ਇਹ ਹੈਗੀ ਲੁੱਕ ਸੂਟ ਦੀ, ਕਾਫੀ ਹੈਵੀ ਪੈਨਲ ਦੇ ਨਾਲ ਆ ਸੂਟ। ਇਸ ਤੇ ਸੀਕੁਐਂਸ ਦਾ ਕੰਮ ਜ਼ਿਆਦਾ, ਪਰਲਸ ਦਾ ਕੰਮ ਜ਼ਿਆਦਾ ਜੀ ਤੇ ਕਰੇਪ ਦੀ ਸਲਵਾਰ ਇਹਦੇ ਨਾਲ ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਫੋਰ ਸਾਈਡਡ ਔਰਗੈਂਜ਼ਾ ਦਾ, ਕਾਰਨਰ ਹੈਵੀ ਦੇ ਨਾਲ। ਇੱਦਾਂ ਕਾਰਨਰ ਹੈਵੀ ਆ, ਫੋਰ ਸਾਈਡਡ ਦੋ ਦੋ ਬੇਲਾਂ ਨੇ ਤੇ ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਹੈਗਾ 5700, 5700 ਇਸ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹ ਯੈਲੋ ਸ਼ੇਡ ਵੀ ਬਹੁਤ ਸੋਹਣਾ, ਕਿਸੇ ਨੇ ਹਲਦੀ ਵਗੈਰਾ ਤੇ ਪਾਉਣਾ ਤਾਂ ਬਹੁਤ ਪਿਆਰਾ ਸੂਟ ਆ। 5700 ਦਾ ਸੂਟ ਆ। ਇੱਕ ਦਿਖਾਉਂਦੀ ਹਾਂ ਤੁਹਾਨੂੰ ਗਰਲਿਸ਼ ਲੁੱਕ ਦੀ ਨੈਕਸਟ ਡਿਜ਼ਾਈਨ। ਇਹ ਵੀ ਬਹੁਤ ਪਿਆਰੀ ਕਲੈਕਸ਼ਨ ਆ, ਸਾਰੀ ਕਟਦਾਣੇ ਦੇ ਉੱਪਰ ਬਣੀ ਆ ਜੀ ਤੇ ਇਹ ਵੀ ਕਾਫੀ ਜ਼ਿਆਦਾ ਫੇਮਸ ਡਿਜ਼ਾਈਨ ਆ ਤੇ ਸਾਡੇ ਕੋਲ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਸੀ ਇਸ ਡਿਜ਼ਾਈਨ ਦੀਆਂ ਵੀ। ਬਾਜੂ ਵੀ ਹੈਵੀ ਹੈ ਇਹਦੀਆਂ ਤੇ ਇਹ ਹੈਗਾ ਇਹਦਾ ਫਰੰਟ, ਸਾਰੇ ਫਰੰਟ 'ਚ ਬੂਟੀ ਆ, ਘੇਰਾ ਕਾਫੀ ਜ਼ਿਆਦਾ ਹੈਵੀ ਆ। ਇੱਦਾਂ ਕਰੇਪ ਦੀ ਸਲਵਾਰ ਦੇ ਨਾਲ ਰਹੂਗਾ ਜੀ ਸੂਟ ਇਹ ਤੇ ਜਿਹੜਾ ਇਹਦਾ ਦੁਪੱਟਾ ਏ ਉਹ ਵੀ ਬਹੁਤ ਹੈਵੀ ਆ।
ਔਰਗੈਂਜ਼ਾ ਦਾ ਦੁਪੱਟਾ ਹੈ, ਸ਼ਿਮਰ ਦੀ ਸ਼ਰਟ ਹੈ ਜੀ ਤੇ ਨਾਲ ਸ਼ਿਮਰ ਦਾ ਹੀ ਹੈਗਾ, ਸੌਰੀ, ਕਰੇਪ ਦੀ ਹੈਗੀ ਸਲਵਾਰ। ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਪ੍ਰਾਈਸ ਹੈਗਾ 5700, 5700 ਦਾ ਸੂਟ ਹੈ। ਕਲਰ ਬਹੁਤ ਸੋਹਣੇ ਆ। ਇਹ ਹੈਗਾ ਰਾਣੀ ਸ਼ੇਡ, ਇਹ ਹੈਗਾ ਜੀ ਇਹਦੇ ਵਿੱਚ ਰਸਟ ਕਲਰ, ਇੱਕ ਇਹ ਬਹੁਤ ਪਿਆਰਾ ਜਿਹਾ ਰਾਮਾ ਗ੍ਰੀਨ ਕਲਰ। ਚਾਰ ਕਲਰ ਨੇ, ਬਹੁਤ ਸੋਹਣੇ ਕਲਰ ਨੇ, ਬ੍ਰਾਈਟ ਜਿਹਾ ਚਾਰਟ ਆ ਤੇ 5700 ਇਹਨਾਂ ਸੂਟਾਂ ਦਾ ਪ੍ਰਾਈਸ ਆ। ਇੱਕ ਸੂਟ ਹੈਗਾ ਇਹ ਸਿੰਗਲ, ਇਹਨੂੰ ਬਨਾਰਸੀ ਦਾ ਸਟੱਫ ਲਗਾਇਆ ਹੋਇਆ। ਜਿਹੜਾ ਸ਼ਰਟ ਦਾ ਸਟੱਫ ਆ ਜਿਹੜਾ ਵੀ ਬਨਾਰਸੀ ਦੇ ਉੱਪਰ ਦਬਕੇ ਦਾ ਕੰਮ ਕਰਾਇਆ ਹੋਇਆ ਟੋਟਲੀ। ਠੀਕ ਹੈ ਜੀ। ਬਾਜੂ ਵੀ ਫੁੱਲ ਹੈਵੀ ਮਿਲਣਗੇ ਤੇ ਇਹ ਬਹੁਤ ਪਿਆਰਾ ਇਹਦਾ, ਇਹ ਯੂਨੀਕ ਜਿਹਾ ਸੂਟ ਆ। ਇਹ ਹੈਗੀ ਇਹਦੀ ਸਲਵਾਰ, ਕਲਰ ਵੀ ਬਹੁਤ ਪਿਆਰਾ ਤੇ ਸ਼ਿਮਰ ਦਾ ਬੂਟੀ ਵਾਲਾ ਹੈਗਾ ਇਹਦਾ ਦੁਪੱਟਾ ਐਦਾਂ। ਠੀਕ ਹੈ ਜੀ। ਤੇ ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਪ੍ਰਾਈਸ ਹੈਗਾ 5800 ਕਿਉਂਕਿ ਦਬਕੇ ਤੇ ਬਣਿਆ ਹੋਇਆ ਸਾਰਾ ਹੀ ਪੀਸ ਆ। ਨੈਕਸਟ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਤੁਹਾਨੂੰ ਸ਼ਿਮਰ ਦਾ ਸੂਟ ਦਿੰਨੇ ਆ। ਇਹ ਸਾਰੇ ਵਰਕ ਬਹੁਤ ਪਿਆਰਾ ਇਸ ਸੂਟ ਦਾ ਵੀ। ਇਹ ਹੈਗੀ ਹੈ ਜੀ ਸ਼ਿਮਰ ਦੀ ਸ਼ਰਟ, ਕੁਛ ਅਲੱਗ ਜਿਹਾ ਪੈਟਰਨ ਆ, ਮਲਟੀ ਜਿਹੇ ਸ਼ੇਡ 'ਚ ਮਿਲੇਗਾ ਤੁਹਾਨੂੰ ਇਹਦਾ ਵਰਕ। ਠੀਕ ਹੈ, ਫਰੰਟ ਸਾਰਾ ਵਰਕ ਹੈ, ਬਾਜੂ ਤੇ ਹੈਵੀ ਵਰਕ ਹੈ। ਇਹਦੇ ਨਾਲ ਤੁਹਾਨੂੰ ਕਰੇਪ ਦੀ 3 ਮੀਟਰ ਦੀ ਸਲਵਾਰ ਮਿਲੂਗੀ ਜੀ। ਕਾਫੀ ਹੈਵੀ ਵਰਕ ਆ ਘੇਰੇ ਦੇ ਉੱਪਰ। ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਫੋਰ ਸਾਈਡਡ ਤੇ ਸਾਰੇ ਦੁਪੱਟੇ ਦੇ ਵਿੱਚ ਬੂਟੀ ਆ, ਹੈਵੀ ਦੁਪੱਟਾ ਜੀ ਪੂਰਾ। ਤੇ ਚਨੌਨ ਸ਼ਿਫੋਨ ਦਾ ਦੁਪੱਟਾ, 5700 ਇਸ ਸੂਟ ਦਾ ਪ੍ਰਾਈਸ ਹੈ ਜੀ। 5700 ਦਾ ਸੂਟ ਆ। ਕਲਰ ਆਪਸ਼ਨ ਦੇਖ ਲਓ, ਇਹ ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਤੇ ਇੱਕ ਕੁਛ ਤੁਹਾਨੂੰ ਅਲੱਗ ਜਿਹਾ ਤੇ ਨਵਾਂ ਜਿਹਾ ਦਿੰਨੇ ਆ। ਇਹ ਹੈਗੀ ਹੈ ਜਿਹੜੀ ਸ਼ਿਮਰ ਕਰੇਪ ਦੇ ਉੱਪਰ ਆਉਣ ਲੱਗੀ ਆ ਹੁਣ, ਕਰੇਪ ਸ਼ਿਮਰ ਲੱਗ ਗਈ ਜੀ ਹੁਣ, ਮਤਲਬ ਥੋੜਾ ਜਿਹਾ ਸੌਫਟ ਹੈ ਬਿਲਕੁਲ। ਜਿਹੜੀ ਆਮ ਸ਼ਿਮਰ ਆਉਂਦੀ ਹੈ ਉਸ ਨਾਲੋਂ ਸਟੱਫ ਇਹਦਾ ਬਹੁਤ ਜ਼ਿਆਦਾ ਸੌਫਟ ਆ। ਇਹ ਹੈਗੀ ਹੈ ਜੀ ਇਹਦੇ ਨਾਲ ਸਿਲਕ ਦੀ ਸਲਵਾਰ ਤੇ ਇਹ ਹੈਗੀ ਹੈ ਸ਼ਰਟ, ਪ੍ਰਿੰਟ ਦੇ ਉੱਪਰ ਵਰਕ ਆ, ਫਸਟ ਟਾਈਮ ਬਹੁਤ ਸੋਹਣਾ ਵਰਕ ਆ। ਬਾਜੂ ਵੀ ਹੈਵੀ ਮਿਲਣਗੀਆਂ ਤੇ ਇਦਾਂ ਹੈਗਾ ਜੀ ਇਹਦਾ ਸ਼ਰਟ ਦਾ ਵਰਕ ਸਾਰੇ ਦਾ, ਵਿੱਚ ਵੀ ਸਾਰੀ ਦੇ ਕਟਦਾਣਾ ਤੇ ਆ ਦੇਖੋ ਦਬਕੇ ਦਾ ਕਿੰਨਾ ਪਿਆਰਾ ਹੈਵੀ ਵਰਕ ਕੀਤਾ ਹੋਇਆ ਇਸ ਤੇ। ਇਹ ਹੈਗੇ ਨੇ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਸੂਟ।
ਲੁੱਕ ਬਹੁਤ ਸੋਹਣੀ ਹੈ, ਲੰਮਾ ਚੌੜਾ ਚਨੌਰ ਸ਼ਿਫੋਨ ਦਾ ਦੁਪੱਟਾ।
ਹਾਂਜੀ, ਠੀਕ ਹੈ।
ਠੀਕ ਹੈ ਜੀ, 5500 ਪ੍ਰਾਈਸ ਆ ਸੂਟ ਦਾ। ਤੇ ਕਲਰ ਆਪਸ਼ਨ ਦੇਖੋ, ਬਹੁਤ ਸੋਹਣੀ ਸੋਹਣੀ ਆ। ਕਲਰ ਦੇਖੋ ਜੀ, ਇੱਕ ਤੋਂ ਇੱਕ ਕਲਰ ਆ। ਠੀਕ ਹੈ, 5500 ਦੇ ਵਿੱਚ ਬਹੁਤ ਸੋਹਣਾ ਕਲਰ, ਡਿਜ਼ਾਈਨ ਤੇ ਪ੍ਰਿੰਟ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਪਾਰਟੀ ਵੀਅਰ ਸੂਟ ਨੇ ਜੀ, ਤਕਰੀਬਨ 5 ਤੋਂ 6000 ਦੀ ਰੇਂਜ ਦੇ ਵਿੱਚ ਵਿੱਚ ਸੂਟ ਨੇ ਸਾਰੇ, ਤੇ ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਬਾਕੀ ਜੋ ਵੀ ਸੂਟ ਤੁਹਾਨੂੰ ਪਸੰਦ ਆਏ, ਤੁਸੀਂ ਮੇਰੇ ਨੰਬਰ ਤੇ ਉਹਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਕੋਆਪਰੇਟ ਕਰ ਰਹੇ ਹੋ, thank you so much.